ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਮਾਰਕੀਟ ਪਿਛਲੇ ਕੁਝ ਦਿਨਾਂ ਦੇ ਵਿੱਚ ਕਿਉਂ ਡਿੱਗ ਰਹੀ ਆ, ਉਹਦੇ ਮੇਨ ਕਾਰਨ ਕੀ ਨੇ। ਸਭ ਤੋਂ ਪਹਿਲਾ ਕਾਰਨ ਹੈਗਾ ਇੰਡੀਆ ਤੇ ਅਮਰੀਕਾ ਦੀ ਜਿਹੜੀ ਡੀਲ ਸੀਗੀ, ਪੋਸਟਪੋਨ ਤਾਂ ਪਤਾ ਨਹੀਂ, ਬਟ ਡੈਡਲਾਈਨ ਨੇੜੇ ਆ। ਇੱਕ ਅਗਸਤ ਦੀ ਡੈਡਲਾਈਨ ਹੈਗੀ ਆ। ਹਾਲੇ ਤੱਕ ਡੀਲ ਕਿੱਥੇ ਪਹੁੰਚੀ ਆ, ਕੋਈ ਇਹਦੇ ਬਾਰੇ ਚ ਗੱਲਬਾਤ ਨਹੀਂ ਹੈਗੀ ਤੇ ਈਵਨ ਦੋਨੇ ਗਵਰਨਮੈਂਟਸ ਨੇ ਹਾਲੇ ਤੱਕ ਪਿਛਲੇ ਕੁਝ ਦਿਨਾਂ ਤੋਂ ਇਹਦੇ ਬਾਰੇ ਚ ਬਿਆਨ ਦੇਣੇ ਵੀ ਬੰਦ ਕੀਤੇ ਆ। ਤਾਂ ਇੱਕ ਵੱਡਾ ਨੈਗੇਟਿਵ, ਵੱਡਾ ਛੋਟਾ ਪਤਾ ਨਹੀਂ, ਸ਼ਾਰਟ ਟਰਮ ਹੁੰਦਾ ਸਾਰਾ ਕੁਝ, ਉਸ ਤੋਂ ਬਾਅਦ ਕੋਈ ਹੋਰ ਕਹਾਣੀ ਆ ਜਾਊਗੀ, ਪਰ ਫਿਲਹਾਲ ਲਈ ਸ਼ਾਰਟ ਟਰਮ ਦੇ ਲਈ ਕਿਉਂਕਿ ਇੱਕ ਵੱਡੀ ਖਬਰ ਸੀ, ਤਾਂ ਇਹ ਇੱਕ ਮੇਜਰ ਕਾਰਨ ਹੈਗਾ ਕਿ ਕਿਉਂ ਮਾਰਕੀਟ ਸਾਈਡਵੇਜ਼ ਕਹਿ ਲਓ ਜਾਂ ਨੈਗੇਟਿਵ ਕਹਿ ਲਓ ਜਾ ਰਹੀ ਆ। ਦੂਸਰਾ ਕਾਰਨ ਹੈਗਾ, ਲਗਾਤਾਰ ਹੁਣ ਆਪਾਂ ਦੇਖ ਰਹੇ ਹਾਂ ਟ੍ਰੈਂਡ ਬਣ ਗਿਆ ਐਫ ਆਈ ਆਈਜ਼ the Indian market ਦੇ ਵਿੱਚੋਂ ਨਿਕਲਣ ਦਾ, ਆਪਣੇ ਪੈਸੇ ਕੱਢਣ ਦਾ। ਸਿੰਪਲ ਚੀਜ਼ ਆ, ਕੋਈ ਇੰਨਾ ਲੌਂਗ ਟਰਮ ਨੈਗੇਟਿਵ ਨਹੀਂ ਹੁੰਦਾ। ਇਨਵੈਸਟਰ ਨੇ ਉਹ, ਉਹਨਾਂ ਦਾ ਕੰਮ ਹੁੰਦਾ ਸਸਤੀ ਚੀਜ਼ ਲੈਣੀ, ਮਹਿੰਗੀ ਉਹਨੂੰ ਵੇਚਣਾ। ਫਿਲਹਾਲ ਦੇ ਲਈ ਜਿੱਥੇ ਇੰਡੀਅਨ ਮਾਰਕੀਟ ਖੜੀ ਆ, ਮੇਨ ਇੰਡੀਆ ਦੀਆਂ ਕੰਪਨੀਆਂ ਜਿੱਥੇ ਜਿੱਥੇ ਖੜੀਆਂ ਨੇ, ਤਾਂ ਉਹ ਐਫ ਆਈ ਆਈਜ਼ ਨੂੰ ਇਹ ਲੱਗ ਰਿਹਾ ਕਿ ਇਸ ਟਾਈਮ ਵੀ ਜਿਹੜੀ ਉਹਨਾਂ ਦੀ ਵੈਲਿਊਏਸ਼ਨ ਆ ਉਹ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਹਾਈ ਨੇ। ਤੁਸੀਂ ਵੀ ਦੇਖੋ, ਜਦੋਂ ਵੀ ਮਾਰਕੀਟ ਇੰਡੀਆ ਵਾਲੀ ਸਪੈਸ਼ਲੀ ਉੱਪਰ ਨੂੰ ਜਾਂਦੀ ਆ, ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਇੱਕਦਮ ਹੀ ਕੁਝ ਮਹੀਨਿਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਰਿਟਰਨ ਦੇ ਦਿੰਦੀਆਂ ਨੇ। ਤਾਂ ਇਸੇ ਕਰਕੇ ਜਿਹੜਾ ਇਨਵੈਸਟਰ ਆ ਉਹ ਫਿਲਹਾਲ ਡਰ ਰਿਹਾ ਵਾ, ਕਿਉਂਕਿ ਉਹਨੂੰ ਲੱਗ ਰਿਹਾ ਕਿ ਕੰਪਨੀਆਂ ਬਹੁਤ ਹੀ ਮਹਿੰਗੀ ਵੈਲਿਊਏਸ਼ਨਸ ਤੇ ਨੇ। ਤੀਸਰਾ ਕਾਰਨ ਹੈਗਾ ਜਿਹੜੇ ਹੁਣੇ ਕੁਆਟਰ ਵਨ ਦੇ ਰਿਜ਼ਲਟ ਆਏ ਆ, ਉਹ ਕੋਈ ਇੰਨੇ ਬਹੁਤ ਜ਼ਿਆਦਾ ਚੰਗੇ ਨਹੀਂ ਹੈ। ਗੱਲ ਉਹੀ ਫੇਰ ਹੋਈ ਕਿ ਵੈਲਿਊਏਸ਼ਨ ਜ਼ਿਆਦਾ ਆ, ਮਾਣ ਇੱਜ਼ਤ ਜ਼ਿਆਦਾ ਦਿੱਤਾ ਜਾ ਰਿਹਾ, ਪਰ ਫਿਲਹਾਲ ਲਈ ਕੰਮ ਓਨਾ ਨਹੀਂ ਦਿਖਾ ਰਹੀਆਂ ਕੰਪਨੀਆਂ। ਤਾਂ ਇਹ ਹੈਗਾ ਤੀਸਰਾ ਕਾਰਨ। ਅਗਲਾ ਜਿਹੜਾ ਮੇਜਰ ਕਾਰਨ ਹੈਗਾ ਉਹ ਹੈਗੀ ਆ ਏਸ਼ੀਅਨ ਡਿਵੈਲਪਮੈਂਟ ਬੈਂਕ ਦੀ ਰਿਪੋਰਟ। ਪਹਿਲਾਂ ਉਹਨਾਂ ਨੇ ਜਿਹੜੀ ਇੰਡੀਆ ਦੀ ਜੀ ਡੀ ਪੀ ਦੀ ਗਰੋਥ ਸੀਗੀ ਉਹ ਐਕਸਪੈਕਟ ਕੀਤੀ ਸੀ ਛੇ ਪੁਆਇੰਟ ਸੱਤ ਪਰਸੈਂਟ ਦੇ ਉੱਪਰ, ਹੁਣ ਉਹਨਾਂ ਨੇ ਉਹਨੂੰ ਕੱਟ ਕਰਤਾ ਛੇ ਪੁਆਇੰਟ ਪੰਜ ਪਰਸੈਂਟ ਦੇ ਉੱਪਰ। ਆਪਣੇ ਵਰਗੇ ਲੋਕਾਂ ਨੂੰ, ਜਿਵੇਂ ਸਧਾਰਨ ਆਪਾਂ ਆਪਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਲੱਗਦਾ, ਆਪਾਂ ਨੂੰ ਲੱਗਦਾ ਕਿ ਛੇ ਪੁਆਇੰਟ ਪੰਜ ਛੇ ਪੁਆਇੰਟ ਸੱਤ ਦਾ ਕੀ ਫਰਕ ਆ, ਬਟ ਜਦੋਂ ਉਹਨੂੰ ਆਪਾਂ ਅੱਗੇ ਉਹ ਹਜ਼ਾਰਾਂ ਕਰੋੜਾਂ ਦੇ ਵਿੱਚ ਗੱਲ ਜਾਂਦੀ ਆ ਤਾਂ ਅਮਾਉਂਟ ਜਿਹੜੀ ਉਹ ਬਹੁਤ ਵੱਡੀ ਹੋ ਜਾਂਦੀ ਆ। ਤਾਂ ਇਸ ਕਰਕੇ ਛੇ ਪੁਆਇੰਟ ਸੱਤ ਤੋਂ ਛੇ ਪੁਆਇੰਟ ਪੰਜ ਹੋਈ ਆ ਜੀ ਡੀ ਪੀ ਦੀ ਐਕਸਪੈਕਟਡ ਗਰੋਥ, ਉਹਨੂੰ ਵੀ ਇੱਕ ਨੈਗੇਟਿਵ ਲਿਆ ਜਾ ਰਿਹਾ। ਹੁਣ ਆਪਾਂ ਚੱਲਦੇ ਹਾਂ ਆਈ ਪੀ ਓਜ਼ ਵੱਲ। ਤਾਂ ਜਿਹੜੇ ਇਸ ਟਾਈਮ ਦੇ ਉੱਪਰ ਇੱਕ ਤਾਂ ਅੱਜ ਆਈ ਪੀ ਓ ਆਇਆ, ਖੁੱਲ੍ਹ ਗਿਆ ਅਦਿੱਤਿਆ ਇਨਫੋਟੈਕ ਦਾ, ਉਹ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ। ਦੂਸਰੀ ਆਪਾਂ ਗੱਲ ਕਰਾਂਗੇ ਐਨ ਐਸ ਡੀ ਐਲ ਦੀ। ਐਨ ਐਸ ਡੀ ਐਲ ਸ਼ਾਇਦ ਮੇਰੇ ਖਿਆਲ 'ਚ ਕੱਲ੍ਹ ਖੁੱਲ੍ਹਣਾ, ਆਪਾਂ ਮੈਂ ਹੁਣੇ ਦੇਖਦਾ ਤੇ ਚੈੱਕ ਕਰਕੇ ਤੁਹਾਨੂੰ ਦੱਸਦਾ। ਤਾਂ ਇਹ ਦੋ ਆਈ ਪੀ ਓਜ਼ ਨੇ ਮੇਨਲੀ ਜਿਨ੍ਹਾਂ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ। ਪਹਿਲਾ ਹੈਗਾ ਅਦਿੱਤਿਆ ਇਨਫੋਟੈਕ, ਸਰਵੇਲੈਂਸ ਟੈਕਨੋਲੋਜੀ ਦੇ ਵਿੱਚ ਇੰਡੀਆ ਦਾ ਸਭ ਤੋਂ ਵੱਡਾ ਨਾਮ ਆ। ਹੁਣ ਸਰਵੇਲੈਂਸ ਟੈਕਨੋਲੋਜੀ ਕੀ, ਜਿੰਨੇ ਵੀ ਸੀ ਸੀ ਟੀ ਵੀ ਕੈਮਰੇ ਲੱਗਦੇ ਆ ਜਾਂ ਉਹਨਾਂ ਦੇ ਨਾਲ ਰਿਲੇਟਡ ਜਿੰਨੀ ਵੀ ਟੈਕਨੋਲੋਜੀ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੇ ਡਿਵਾਈਸਸ ਨੇ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਨਾਮ ਪੂਰੇ ਇੰਡੀਆ ਦੇ ਵਿੱਚ ਹੈ ਅਦਿੱਤਿਆ ਇਨਫੋਟੈਕ ਦਾ। ਤੇ ਹੁਣ ਤੁਸੀਂ ਖੁਦ ਵੀ ਦੇਖ ਲਓ ਆਪਣੇ ਆਪ ਹੀ, ਦੂਰ ਜਾਣ ਦੀ ਆਪਾਂ ਨੂੰ ਲੋੜ ਨਹੀਂ, ਨਿੱਜੀ ਜ਼ਿੰਦਗੀ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇਹਨਾਂ ਚੀਜ਼ਾਂ ਦੀ ਜਿਹੜੀ ਡਿਮਾਂਡ ਆ ਕਿੰਨੀ ਜ਼ਿਆਦਾ ਪਹਿਲਾਂ ਤੋਂ ਵੱਧ ਗਈ। ਦਸ ਸਾਲ ਪਹਿਲਾਂ ਤੱਕ ਮੈਨੂੰ ਲੱਗਦਾ ਆਪਾਂ ਸੁਣੇ ਵੀ ਨਹੀਂ ਹੋਣੇ, ਹੁਣ ਈਵਨ ਸਾਡੇ ਪਿੰਡਾਂ ਤੱਕ ਵੀ ਇਹ ਗਏ ਹੋਏ ਆ।
ਹੁਣ ਅਦਿੱਤਿਆ ਇਨਫੋਟੈਕ ਕਿਉਂਕਿ ਇਹਦੇ 'ਚ ਸਭ ਤੋਂ ਵੱਡਾ ਪਲੇਅਰ ਆ, ਤਾਂ ਪੂਰੇ ਇੰਡੀਆ ਦੇ ਪੰਜ ਸੌ ਪੰਜਾਹ ਤੋਂ ਜ਼ਿਆਦਾ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਪ੍ਰੈਜ਼ੈਂਸ ਆ, ਜਿੱਥੇ ਇਹ ਆਪਣਾ ਸਮਾਨ ਵੇਚਦੇ ਆ। ਹੁਣ ਮੈਂ ਤੁਹਾਨੂੰ ਇਹਨਾਂ ਦੇ ਬਾਰੇ ਇੱਕ ਬੜੀ ਵਧੀਆ ਕਹਾਣੀ ਸੁਣਾਤੀ, ਪਰ ਕਹਾਣੀ ਉਦੋਂ ਤੱਕ ਕੋਈ ਵੀ ਮਾਇਨੇ ਨਹੀਂ ਰੱਖਦੀ, ਜਿੰਨੀ ਮਰਜ਼ੀ ਵਧੀਆ ਹੋਵੇ, ਜਦੋਂ ਤੱਕ ਉਹ ਕਹਾਣੀ ਰਿਜ਼ਲਟ ਪ੍ਰੂਵ ਨਹੀਂ ਕਰਦੀ ਆਪਣੇ। ਤਾਂ ਰਿਜ਼ਲਟ ਹੁਣ ਇਹਨਾਂ ਦੇ ਆਏ ਆ। ਇਹਨਾਂ ਦਾ ਜਿਹੜਾ ਰੈਵਨਿਊ ਆ, ਉਹ ਬਾਰਾਂ ਪਰਸੈਂਟ ਵਧਿਆ ਵਾ ਪਹਿਲਾਂ ਦੇ ਨਾਲੋਂ, ਤੇ ਪੈਟ ਕਿੰਨਾ ਵਧਿਆ, ਮਤਲਬ ਕਿ ਪ੍ਰੋਫਿਟ ਆਫਟਰ ਟੈਕਸ ਕਿੰਨਾ ਵਧਿਆ? ਦੋ ਸੌ ਪੰਜ ਪਰਸੈਂਟ। ਇੱਕ ਸੌ ਪੰਦਰਾਂ ਕਰੋੜ ਤੋਂ ਪ੍ਰੋਫਿਟ ਵਧ ਕੇ ਹੋ ਗਿਆ ਤਿੰਨ ਸੌ ਇਕਵੰਜਾ ਕਰੋੜ। ਤਾਂ ਬਿਲਕੁਲ ਜਿਹੜੀ ਚੀਜ਼ ਮੈਂ ਤੁਹਾਨੂੰ ਬੋਲੀ ਸੀ, ਉਹ ਚੀਜ਼ ਕੰਪਨੀ ਕਰਦੀ ਵੀ ਦਿਖਾਈ ਦਿੰਦੀ ਆ। ਦੋ ਸਾਲ ਪਹਿਲਾਂ ਦਾ ਕੰਪਨੀ ਦਾ ਨੈਟਵਰਥ ਸੀਗਾ ਤਿੰਨ ਸੌ ਗਿਆਰਾਂ ਕਰੋੜ ਦੇ ਨੇੜੇ ਤੇੜੇ, ਅੱਜ ਦਾ ਨੈਟਵਰਥ ਹੋ ਗਿਆ ਇੱਕ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ। ਮਤਲਬ ਸਿਰਫ ਦੋ ਜਾਂ ਤਿੰਨ ਸਾਲਾਂ ਦੇ ਵਿੱਚ ਵਿੱਚ ਨੈਟਵਰਥ ਆਪਣਾ ਕੰਪਨੀ ਨੇ ਤਿੰਨ ਗੁਣਾ ਤੋਂ ਵੀ ਜ਼ਿਆਦਾ ਕਰ ਲਿਆ। ਤੇ ਕਿੰਨੇ ਦੇ ਲੋਟ ਸਾਈਜ਼ ਦੇ ਵਿੱਚ ਮਿਲੂਗਾ? ਬਾਈ ਦੇ ਲੋਟ ਸਾਈਜ਼ ਵਿੱਚ ਮਿਲੂ। ਮੈਂ ਤੁਹਾਨੂੰ ਦੇਖ ਕੇ ਦੱਸ ਦਿੰਦਾ। ਹਾਂ, ਬਾਈ ਦੇ ਲੋਟ ਸਾਈਜ਼ ਦੇ ਵਿੱਚ ਮਿਲ ਰਿਹਾ। ਇੱਕ ਲੋਟ ਦੀ ਕੀਮਤ ਹੋਗੀ ਚੌਦਾਂ ਹਜ਼ਾਰ ਅੱਠ ਸੌ ਪੰਜਾਹ ਆਪਣੇ ਇਨਵੈਸਟਰਸ ਦੇ ਲਈ। ਜੇ ਤੁਸੀਂ ਇਨਵੈਸਟ ਇਹਦੇ ਵਿੱਚ ਕਰਨਾ ਚਾਹੁੰਦੇ ਹੋ, ਤਾਂ ਇੱਕ ਲੋਟ ਤੁਹਾਡਾ ਲੱਗੂਗਾ ਤਕਰੀਬਨ ਪੰਦਰਾਂ ਹਜ਼ਾਰ ਰੁਪਏ ਦਾ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਬੜੀ ਹੀ ਅਹਿਮ, ਉਹ ਹੈਗੀ ਆ G M P ਦੀ, ਗ੍ਰੇ ਮਾਰਕੀਟ ਪ੍ਰੀਮੀਅਮ। ਹੁਣ ਗ੍ਰੇ ਮਾਰਕੀਟ ਪ੍ਰੀਮੀਅਮ ਮੈਂ ਤੁਹਾਨੂੰ ਪਿਛਲੇ ਵੀਡੀਓ 'ਚ ਵੀ ਦੱਸਿਆ, ਹਾਂ, ਕੋਈ ਬਿਲਕੁਲ ਐ ਨਹੀਂ ਹੈਗਾ ਕਿ ਕਲੀਅਰ ਕੱਟ ਇਸੀ ਚੀਜ਼ ਨੂੰ ਦੇਖਣਾ ਚਾਹੀਦਾ ਵਾ, ਪਰ ਕਿਤੋਂ ਨਾ ਕਿਤੋਂ ਆਪਾਂ ਨੂੰ ਕਮ ਸੇ ਕਮ ਇੱਕ ਆਈਡੀਆ ਮਿਲ ਸਕਦਾ ਵਾ G M P ਤੋਂ ਕਿ ਜਦੋਂ ਇਹ ਲਿਸਟਡ ਹੋਊਗੀ ਕੰਪਨੀ ਤਾਂ ਕਿੰਨਾ ਕੁ ਫਾਇਦਾ ਹੋ ਸਕਦਾ। ਫਿਲਹਾਲ ਜਿਹੜਾ ਗ੍ਰੇ ਮਾਰਕੀਟ ਦੇ ਵਿੱਚ ਇਹਦਾ ਪ੍ਰਾਈਸ ਚੱਲ ਰਿਹਾ, ਉਹਦੇ ਨਾਲੋਂ ਤੇਤੀ ਪਰਸੈਂਟ ਜ਼ਿਆਦਾ, ਛੇ ਸੌ ਪਝੱਤਰ ਦਾ ਇਹਦਾ ਆਈ ਪੀ ਓ ਪ੍ਰਾਈਸ ਆ, G M P ਚੱਲ ਰਿਹਾ ਦੋ ਸੌ ਪੱਚੀ ਰੁਪਏ। ਤਾਂ ਮਤਲਬ ਕਿ ਦੋ ਸੌ ਪੱਚੀ ਰੁਪਏ ਦਾ ਸਿੱਧਾ ਸਿੱਧਾ ਇਹਦੇ ਉੱਪਰ ਪ੍ਰੀਮੀਅਮ ਇਸ ਟਾਈਮ ਚੱਲ ਰਿਹਾ। ਤਾਂ ਉਮੀਦ ਇਸੇ ਕਰਕੇ ਕੀਤੀ ਜਾ ਰਹੀ ਆ ਕਿ ਜਿਹੜਾ ਵੀ ਕੋਈ ਇਨਸਾਨ ਇਹਦੇ ਲੋਟਸ ਦੇ ਲਈ ਅਪਲਾਈ ਕਰੂਗਾ ਤੇ ਜਾਂ ਫਿਰ ਜਿਹਨੂੰ ਇਹਦੇ ਲੋਟਸ ਮਿਲਣਗੇ, ਉਹਨੂੰ ਹੋ ਸਕਦਾ ਕਿ ਜਿਸ ਦਿਨ ਇਹ ਦਸ ਵਜੇ ਮਾਰਕੀਟ ਦੇ ਵਿੱਚ ਓਪਨ ਹੋਊਗਾ, ਉਹਨੂੰ ਉਹਦਾ ਬੈਨੀਫਿਟ ਮਿਲੂਗਾ। ਹੁਣ ਆਪਾਂ ਗੱਲ ਕਰਦੇ ਹਾਂ ਇਸ ਸਾਲ ਦੇ ਇੱਕ ਬਹੁਤ ਹੀ ਜ਼ਿਆਦਾ ਵੱਡੇ ਆਈ ਪੀ ਓ ਦੀ, N S D L ਦੀ, National Security Depository Limited. Already ਇਹਦਾ ਇੱਕ ਛੋਟਾ ਭਾਈ ਮਾਰਕੀਟ ਦੇ ਵਿੱਚ ਲਿਸਟਡ ਹੈਗਾ C D S L, ਤਾਂ ਆਪਾਂ ਥੋੜਾ ਬਹੁਤ ਉੱਥੋਂ ਇਹ ਚੀਜ਼ ਦਾ ਅੰਦਾਜ਼ਾ ਲਾ ਸਕਦੇ ਹਾਂ ਕਿ ਮਾਰਕੀਟ ਤੇ ਇਨਵੈਸਟਰ ਕਿਸ ਤਰ੍ਹਾਂ ਦਾ ਪਿਆਰ ਇਹਨਾਂ ਨੂੰ ਦਿੰਦੇ ਆ। ਤਾਂ ਜੇ ਆਪਾਂ C D S L ਦੀ ਗੱਲ ਕਰੀਏ, ਤੇ ਜੇ ਤੁਸੀਂ ਉਹਦਾ ਗੂਗਲ ਦੇ ਉੱਪਰ ਪ੍ਰਾਈਸ ਖੋਲ ਕੇ ਵੀ ਦੇਖੋ, ਤਾਂ ਤੁਹਾਨੂੰ ਕਲੀਅਰਲੀ ਪਤਾ ਲੱਗੂ ਕਿੰਨੀ ਜ਼ਿਆਦਾ ਐਪਰੀਸੀਏਸ਼ਨ ਉਹਨੂੰ ਆਲਰੇਡੀ ਮਿਲ ਚੁੱਕੀ ਆ। ਤੇ N S D L ਉਹਦਾ ਹੀ ਵੱਡਾ ਭਾਈ ਆ। ਇਹਨਾਂ ਦੋਨਾਂ ਦਾ ਆਪਸ 'ਚ ਕੀ ਡਿਫਰੈਂਸ ਆ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਵੀ ਸਮਝਾਉਂਗਾ, ਕਿਉਂਕਿ ਫਿਰ ਵੀ ਕਿਤੇ ਨਾ ਕਿਤੇ ਆਪਾਂ ਕਨਫਿਊਜ਼ ਹੋ ਜਾਂਦੇ ਆ ਕਿ ਇਹ ਕੀ ਕੰਮ ਕਰਦੇ ਆ ਤੇ ਆਪਸ ਦੇ ਵਿੱਚ ਇਹਨਾਂ ਦਾ ਕਿੰਨਾ ਕੁ ਫਰਕ ਆ। ਪਹਿਲਾਂ ਆਪਾਂ ਗੱਲ ਕਰੀਏ ਬੈਲੈਂਸ ਸ਼ੀਟ ਦੀ। ਪ੍ਰੋਫਿਟ ਦੋ ਹਜ਼ਾਰ ਤੇਈ ਦੇ ਵਿੱਚ ਸੀਗਾ ਦੋ ਸੌ ਪੈਂਤੀ ਕਰੋੜ ਦਾ, ਜਿਹੜਾ ਕਿ ਹੁਣ ਵੱਧ ਕੇ ਹੋ ਗਿਆ ਤਿੰਨ ਸੌ ਤਰਤਾਲੀ ਕਰੋੜ।
ਰੈਵਨਿਊ ਵਧਿਆ, ਐਸੈਟ ਵਧਿਆ, ਨੈਟਵਰਥ ਵਧਿਆ। ਲਗਾਤਾਰ ਇਹ ਕੰਪਨੀ ਹਰ ਕੁਆਟਰ, ਹਰ ਸਾਲ ਦੇ ਵਿੱਚ ਆਪਣਾ ਪ੍ਰੋਫਿਟ, ਆਪਣੇ ਐਸੈਟ, ਆਪਣਾ ਨੈਟਵਰਥ, ਐਬਿਟਾ ਸਾਰਾ ਕੁਝ ਇਨਕਰੀਜ਼ ਕਰ ਰਹੀ ਆ। ਅਦਿੱਤਿਆ ਇਨਫੋਟੈਕ ਦਾ ਜਿਹੜਾ ਆਈਪੀਓ ਉਹ ਅੱਜ ਖੁੱਲ ਚੁੱਕਿਆ ਵਾ, ਪਰ ਜਿਹੜਾ N S D L ਦਾ ਆਈਪੀਓ ਇਹ ਖੁੱਲੂਗਾ ਕੱਲ ਨੂੰ ਤੀਹ ਜੁਲਾਈ ਦੇ ਦਿਨ। ਇਹਦਾ ਪ੍ਰਾਈਸ ਹੋਣ ਵਾਲਾ ਸੱਤ ਸੌ ਸੱਠ ਰੁਪਏ ਤੋਂ ਅੱਠ ਸੌ ਰੁਪਏ ਤੱਕ ਦਾ ਤੇ ਸਟਾਕ ਹੈਗਾ ਟੋਟਲ ਅਠਾਰਾਂ ਇੱਕ ਲੋਟ ਦੇ ਵਿੱਚ, ਤਾਂ ਉਹੀ ਲੋਟ ਸਾਈਜ਼ ਹੋ ਗਿਆ ਜਿਹੜਾ ਐਵਰੇਜ ਹੁੰਦਾ ਵਾ ਤਕਰੀਬਨ ਸਾਢੇ ਤੇਰਾਂ ਹਜ਼ਾਰ। ਹੁਣ ਆਪਾਂ ਚੱਲਦੇ ਹਾਂ N S D L ਤੇ C D S L ਦੇ ਕੁਝ ਮੇਜਰ ਡਿਫਰੈਂਸਸ ਦੇ ਵੱਲ। N S D L ਦਾ ਮੇਜਰ ਕੰਮ ਹੈਗਾ N S E ਦੇ ਨਾਲ ਤੇ ਜਿਹੜਾ C D S L ਦਾ ਜ਼ਿਆਦਾ ਕੰਮ ਹੈਗਾ ਉਹ ਹੈਗਾ B S E ਦੇ ਨਾਲ, ਬੰਬੇ ਸਟਾਕ ਐਕਸਚੇਂਜ ਤੇ ਨੈਸ਼ਨਲ ਸਟਾਕ ਐਕਸਚੇਂਜ। ਹੁਣ ਆਪਾਂ ਚੱਲਦੇ ਹਾਂ ਦੂਸਰੇ ਫਰਕ ਵੱਲ। ਇਹ ਫਰਕ ਪਹਿਲੇ ਦੇ ਨਾਲੋਂ ਬਹੁਤ ਜ਼ਿਆਦਾ ਅਹਿਮ ਆ। N S D L ਦਾ ਮੇਨ ਕੰਮ ਹੈਗਾ ਉਹ ਕਿਹੜੀਆਂ ਚੀਜ਼ਾਂ ਦੀ ਡਿਪੋਜ਼ਟਰੀ ਆ? ਜਿਹੜੇ ਬਹੁਤ ਵੱਡੇ ਇਨਵੈਸਟਰ ਹੁੰਦੇ ਆ ਉਹਨਾਂ ਦੇ ਲਈ, ਮਿਊਚੁਅਲ ਫੰਡਸ ਵਾਲੇ ਹੋ ਗਏ, ਇੰਸ਼ੋਰੈਂਸ ਕੰਪਨੀਆਂ ਹੋ ਗਈਆਂ ਜਾਂ ਗਵਰਨਮੈਂਟ ਬਾਡੀਜ਼ ਹੋ ਗਈਆਂ, ਉਹਨਾਂ ਦਾ ਜਿੰਨਾ ਵੀ ਇਸ ਤਰ੍ਹਾਂ ਦੀ investment ਹੁੰਦੀ ਆ, stocks ਹੁੰਦੇ ਆ, ਉਹ ਸਾਰੇ ਦੇ ਸਾਰੇ ਰਹਿੰਦੇ ਆ N S D L ਦੇ ਕੋਲੇ। ਜਦੋਂ ਕਿ ਜਿਹੜੇ ਆਮ ਰਿਟੇਲਰ ਨੇ, ਮੇਰੇ ਵਰਗੇ ਜਾਂ ਤੁਹਾਡੇ ਵਰਗੇ ਲੋਕ, ਇਹਨਾਂ ਦੇ ਜਿੰਨੇ stocks ਹੁੰਦੇ ਆ, ਸ਼ੇਅਰ ਹੁੰਦੇ ਆ, ਉਹ ਕਿੱਥੇ ਹੁੰਦੇ ਆ? C D S L ਦੇ ਕੋਲੇ। ਇੱਕ ਆਪਾਂ ਬਿਲਕੁਲ ਦੇਸੀ ਸਿੰਪਲ ਭਾਸ਼ਾ ਦੇ ਵਿੱਚ ਸਮਝੀਏ ਤਾਂ C D S L ਦੇ ਕੋਲੇ ਹੁੰਦੇ ਆ ਛੋਟੇ ਇਨਵੈਸਟਰਸ ਦੀਆਂ investment, ਜਦੋਂ ਕਿ N S D L ਦੇ ਕੋਲੇ ਹੁੰਦੇ ਆ ਬਹੁਤ ਵੱਡੀਆਂ ਕੰਪਨੀਆਂ, ਆਰਗੇਨਾਈਜੇਸ਼ਨਸ ਦੀਆਂ investment. ਤਾਂ ਇਸੇ ਕਰਕੇ ਜ਼ਾਹਰ ਆ ਜਿਹਦੇ ਕੋਲੇ ਵੱਡੇ ਲੋਕ ਆਪਣਾ ਪੈਸਾ ਰੱਖਣਗੇ, investment ਰੱਖਣਗੇ, ਉਹਨਾਂ ਦੇ ਕੋਲੇ ਸਾਰਾ ਕੰਮ ਕਾਰ ਜ਼ਿਆਦਾ ਹੋਊਗਾ। ਤਾਂ ਇਸੇ ਕਰਕੇ N S D L C D S L ਦਾ ਵੱਡਾ ਭਾਈ ਆ। ਟੋਟਲ ਕਿੰਨੀ investment ਉਹਨਾਂ ਦੇ ਕੋਲੇ ਆ? ਪੰਜ ਸੌ ਗਿਆਰਾਂ ਲੱਖ ਕਰੋੜ ਦੀ। ਤੇ ਦੂਸਰੇ ਪਾਸੇ C D S L ਦੇ ਕੋਲੇ ਕਿੰਨੀ ਆ? ਸੱਤ ਪੁਆਇੰਟ ਨੌਂ ਲੱਖ ਕਰੋੜ ਦੀ। ਤਾਂ ਇੱਥੇ ਦੋਨਾਂ ਦਾ ਆਪਸ 'ਚ ਕੋਈ ਕੰਪੈਰੀਜ਼ਨ ਨਹੀਂ ਬਣਦਾ, ਕੰਪੈਰੀਜ਼ਨ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਨਾਰਮਲ ਦੇ ਵਿੱਚ ਇੱਕ ਸਿੰਪਲ ਇਨਵੈਸਟਰ ਨੂੰ ਲੱਗ ਸਕਦਾ ਕਿ ਬਿਲਕੁਲ ਸੇਮ ਕੰਮ ਆ, ਬਿਲਕੁਲ ਇੱਕੋ ਜਿਹੀਆਂ ਕੰਪਨੀਆਂ ਨੇ। ਤਾਂ ਇਸੇ ਕਰਕੇ ਮੈਂ ਤੁਹਾਨੂੰ ਡਿਫਰੈਂਸ ਦੱਸ ਰਿਹਾ ਕਿ ਕੁਝ ਥੋੜੇ ਬਹੁਤ ਬਰੀਕੀ ਵਾਲੇ ਡਿਫਰੈਂਸਸ ਦੋਨਾਂ ਦੇ ਕੰਮਾਂ ਦੇ ਵਿੱਚ ਹੈਗੇ ਆ। ਹੁਣ ਆਪਾਂ ਗੱਲ ਕਰੀਏ ਅਖੀਰ ਦੇ ਵਿੱਚ ਫਾਈਨੈਂਸ਼ੀਅਲ ਪੋਜੀਸ਼ਨ ਦੀ। ਪਿਛਲੇ ਕੁਝ ਟਾਈਮ ਤੋਂ N S D L ਤੇ C D S L ਵਾਲਿਆਂ ਦਾ ਆਪਸ ਦੇ ਵਿੱਚ ਕੀ ਫਰਕ ਚੱਲ ਰਿਹਾ ਵਾ ਰਿਜ਼ਲਟਸ ਦੇ ਤੌਰ ਤੇ? C D S L ਦੇ ਪਿਛਲੇ ਕੁਝ ਰਿਜ਼ਲਟ ਓਨੇ ਚੰਗੇ ਨਹੀਂ ਰਹੇ, ਜਦੋਂ ਕਿ N S D L ਦੇ ਜਿੰਨੇ ਵੀ ਰਿਜ਼ਲਟ ਈਵਨ ਪਿਛਲੇ ਵੀ ਰਹੇ ਆ, ਜਿਵੇਂ ਤੁਹਾਨੂੰ ਹੁਣੇ ਹੀ ਦੱਸਿਆ, ਉਹ ਲਗਾਤਾਰ ਬਹੁਤ ਹੀ ਚੰਗੇ ਚੱਲ ਰਹੇ ਆ। ਪਰ ਇੱਥੇ ਵੀ ਇੱਕ ਬਹੁਤ ਮੇਜਰ ਫਰਕ ਆ। C D S L ਕੋਲੇ ਆਪਣੇ ਵਰਗੇ ਇਨਵੈਸਟਰਸ ਦੇ stocks ਹੁੰਦੇ ਆ, investment ਹੁੰਦੀਆਂ ਨੇ। ਤਾਂ ਜਦੋਂ ਵੀ ਮਾਰਕੀਟ ਦੇ ਵਿੱਚ ਕਿਤੇ ਵੀ ਸੈਂਟੀਮੈਂਟ ਨੈਗੇਟਿਵ ਹੁੰਦਾ ਤਾਂ ਉਹਦਾ ਫਰਕ ਸਿੱਧਾ ਸਿੱਧਾ ਇੰਪੈਕਟ ਪੈਣਾ ਵਾ C D S L ਨੂੰ। ਤੇ ਜਦੋਂ ਜਿੰਨੇ ਜ਼ਿਆਦਾ ਹੋਰ ਲੋਕ ਮਾਰਕੀਟ 'ਚ ਇਨਵੈਸਟ ਕਰਨ ਦੇ ਲਈ ਆਉਣਗੇ, ਸ਼ੇਅਰ ਖਰੀਦਣਗੇ, ਓਨਾ ਜ਼ਿਆਦਾ ਫਾਇਦਾ ਹੋਣਾ ਵਾ C D S L ਨੂੰ। ਤਾਂ ਹੁਣ ਪਿਛਲੇ ਕੁਝ ਟਾਈਮ ਤੋਂ ਲਗਾਤਾਰ ਪੂਰੀ ਦੁਨੀਆ ਦੇ ਵਿੱਚ ਪੋਲੀਟੀਕਲ ਸਿਚੁਏਸ਼ਨਸ ਬੁਰੀਆਂ ਹੋ ਰਹੀਆਂ, ਹੋਰ ਬਹੁਤ ਕੁਝ ਹੋ ਰਿਹਾ ਵਾ, ਉਹਦਾ ਸਿੱਧਾ ਸਿੱਧਾ ਫਰਕ ਪਿਆ ਅਲੱਗ-ਅਲੱਗ ਮਾਰਕੀਟਸ ਨੂੰ। ਫਿਰ ਟਰੰਪ ਸਾਹਿਬ ਆ ਗਏ, ਉਹ ਟੈਰਿਫ ਵਾਲਾ ਕੰਮ ਸ਼ੁਰੂ ਕਰਤਾ। ਤਾਂ ਇਹ ਬਹੁਤ ਸਾਰੇ ਰੀਜ਼ਨ ਨੇ ਜਿਨ੍ਹਾਂ ਦੇ ਕਰਕੇ C D S L ਦੇ ਜਿਹੜੇ ਰਿਜ਼ਲਟ ਆ ਓਨੇ ਵਧੀਆ ਨਹੀਂ ਆ ਰਹੇ।
ਜਦੋਂ ਕਿ ਦੂਸਰੇ ਪਾਸੇ ਹੈਗੀ ਆ N S D L, ਉਹ ਡੀਲ ਕਰਦੇ ਆ ਸਿਰਫ ਬਹੁਤ ਵੱਡੇ ਇਨਵੈਸਟਰਸ ਦੇ ਨਾਲ। ਇਹ ਉਹ ਇਨਵੈਸਟਰ ਹੁੰਦੇ ਆ ਜਿਹੜੇ ਇਹੋ ਜਿਹੀ ਸਿਚੁਏਸ਼ਨ ਤੋਂ ਬਹੁਤ ਜ਼ਿਆਦਾ ਪੈਨਿਕ ਨਹੀਂ ਕਰਦੇ। ਪਰ ਵੈਸੇ ਮੋਟਾ-ਮੋਟੀ ਇੱਕ ਗੱਲ ਕਰੀਏ, ਇਹ ਦੋਨੇ ਹੀ ਕੰਪਨੀਆਂ ਬਹੁਤ ਜ਼ਿਆਦਾ ਵੱਡੀਆਂ ਦਿੱਗਜ ਕੰਪਨੀਆਂ ਨੇ। ਸਟਾਕ ਮਾਰਕੀਟ ਦੇ ਜੰਗਲ ਦੇ ਸਭ ਤੋਂ ਵੱਡੇ ਦੋ ਹਾਥੀਆਂ ਦੇ ਵਿੱਚੋਂ ਇਹ ਇੱਕ ਨੇ। ਥੋੜੇ ਟਾਈਮ ਦੇ ਲਈ ਰਿਜ਼ਲਟ ਚਾਹੇ ਬੁਰੇ ਰਹਿਣ ਤੇ ਚਾਹੇ ਚੰਗੇ ਰਹਿਣ, ਉਹ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ। ਕਿਸੇ ਵੀ ਬਿਜ਼ਨਸ ਦੇ ਵਿੱਚ ਇਹੋ ਜਿਹਾ ਟਾਈਮ ਹਮੇਸ਼ਾ ਹੀ ਆਉਂਦਾ ਰਹਿੰਦਾ ਵਾ। ਤਾਂ ਅੱਜ ਦੇ ਵੀਡੀਓ 'ਚ ਆਪਾਂ ਗੱਲ ਕੀਤੀ ਇੱਕ ਤਾਂ ਕਾਰਨ ਕੀ ਹੈਗੇ ਆ ਫਿਲਹਾਲ ਮਾਰਕੀਟ ਦੇ ਡਿੱਗਣ ਦੇ, ਦੂਸਰਾ ਆਪਾਂ ਦੋ ਆਈ ਪੀ ਓਜ਼ ਦੀ ਗੱਲ ਕੀਤੀ ਆ, ਪਹਿਲਾ ਅਦਿੱਤਿਆ ਇਨਫੋਟੈਕ, ਦੂਸਰਾ N S D L, ਤੇ ਨਾਲ ਦੀ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ C D S L ਤੇ N S D L ਦਾ ਫਰਕ। ਕੱਲ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੁਝ ਕੰਪਨੀਆਂ ਦੇ ਰਿਜ਼ਲਟਸ ਦੀ। ਇਹ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ।